ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਹੀਬਾ। ਹਾਂ ਤੇ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਸਰਕਾਰ ਬਾਰੇ। 3.5 ਸਾਲਾਂ ਦੇ ਵਿੱਚ ਸਰਕਾਰਾਂ ਵੱਲੋਂ ਕੀ ਕੰਮ ਕੀਤੇ ਗਏ ਨੇ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਤੇ ਜਦੋਂ ਕੋਈ ਵੀ ਨਵੀਂ ਸਰਕਾਰ ਆਉਂਦੀ ਆ ਤੇ ਸਭ ਤੋਂ ਪਹਿਲਾਂ ਖੁਸ਼ੀ ਕਿਹਨਾਂ ਨੂੰ ਹੁੰਦੀ ਹੈ? ਨੌਜਵਾਨਾਂ ਨੂੰ ਖੁਸ਼ੀ ਹੁੰਦੀ ਆ ਕਿ ਨਵੀਂ ਸਰਕਾਰ ਆਏਗੀ, ਕੋਈ ਨਵੀਆਂ ਵੈਕੈਂਸੀਆਂ ਕੱਢੇਗੀ, ਨੌਜਵਾਨ ਜਿਹੜੇ ਬੱਚੇ ਆ, ਬੇਰੋਜ਼ਗਾਰ ਆ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਬੜੀਆਂ ਉਮੀਦਾਂ ਹੁੰਦੀਆਂ ਨੇ ਸਰਕਾਰਾਂ ਵੱਲੋਂ ਨੌਜਵਾਨਾਂ ਨੂੰ। ਤੇ ਚਲੋ, ਕੋਈ ਵੀ ਜਦੋਂ ਸਰਕਾਰ ਆਉਂਦੀ ਆ ਤਾਂ ਉਹਨਾਂ ਨੇ ਵੈਕੈਂਸੀਆਂ ਕੱਢਣੀਆਂ ਹੁੰਦੀਆਂ। ਵੈਸੇ ਤਾਂ ਸਰਕਾਰਾਂ ਵੱਲੋਂ ਕੋਈ ਜ਼ਿਆਦਾ ਕੋਈ ਸਪੈਸ਼ਲ ਇਹੋ ਜਿਹਾ ਕੰਮ ਨਹੀਂ ਕੀਤਾ ਜਾਂਦਾ ਕਿ ਵੈਕੈਂਸੀਆਂ ਕੱਢਦੇ ਨੇ ਤੇ ਨੌਜਵਾਨਾਂ ਨੂੰ ਭਰਤੀ ਕੀਤਾ ਜਾਂਦਾ ਮਹਿਕਮਿਆਂ ਦੇ, ਸਿਵਲ ਵਿੱਚ ਜਾਂ ਹੋਰ ਡਿਪਾਰਟਮੈਂਟ ਵਿੱਚ। 5 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਵੈਕੈਂਸੀਆਂ, ਰਿਟਾਇਰ ਹੁੰਦੇ ਨੇ ਲੋਕ ਤੇ ਰਿਟਾਇਰ ਹੋਣ ਤੋਂ ਬਾਅਦ ਉਹ ਵੈਕੈਂਸੀਆਂ ਖਾਲੀ ਹੋ ਜਾਂਦੀਆਂ, ਤਾਂ ਇੱਕ ਸਰਕਾਰਾਂ ਦਾ ਰਾਈਟ ਬਣਦਾ ਹੈ ਕਿ ਉਹ ਜਿਹੜੀਆਂ ਵੈਕੈਂਸੀਆਂ ਖਾਲੀ ਹੋਈਆਂ ਤੇ ਉਹਨਾਂ ਖਾਲੀ ਵੈਕੈਂਸੀਆਂ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ, ਨਵੇਂ ਲੋਕਾਂ ਨੂੰ ਜਿਹੜਾ ਚਾਂਸ ਦਿੱਤਾ ਜਾਵੇ, ਬੇਰੋਜ਼ਗਾਰੀ ਖਤਮ ਕੀਤੀ ਜਾਵੇ। ਤੇ ਚਲੋ, ਅੱਜ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਪੰਜਾਬ ਪੁਲਿਸ ਦੀ ਭਰਤੀ ਜਿਹੜੀ ਉਹ ਅੱਜ ਤੋਂ 2-3 ਮਹੀਨੇ ਪਹਿਲਾਂ ਭਰਤੀ ਹੋਈ। ਉਸ ਭਰਤੀ ਦੇ ਵਿੱਚ ਬੜੀਆਂ 4 ਲੱਖ ਦੇ ਕਰੀਬ ਲੋਕਾਂ ਨੇ ਜਿਹੜਾ ਕਿ ਫਾਰਮ ਫਿਲ ਕੀਤੇ, ਭਰਿਆ, ਰਿਟਨ ਟੈਸਟ ਦਿੱਤੇ। ਤੇ ਪੰਜਾਬ ਸਰਕਾਰ ਵੱਲੋਂ ਸਰਕਾਰਾਂ ਦੀ ਇੱਕ ਗਾਈਡਲਾਈਨ ਸੀ ਕਿ ਜਨਰਲ ਕੈਟਾਗਰੀ ਦੇ ਜਿਹੜੇ ਬੱਚੇ ਆ, ਉਹਨਾਂ ਵਾਸਤੇ 40% ਤੇ SC BC ਉਹਨਾਂ ਵਾਸਤੇ 35%। ਤੇ ਇੱਕ ਹੋਰ ਉਹਨਾਂ ਨੇ ਨਵਾਂ ਜਿਹੜਾ ਰੂਲ ਬਣਿਆ ਕਿ ਜਦੋਂ ਰਿਟਨ ਹੋ ਜਾਂਦਾ ਹੈ, ਰਿਟਨ ਤੋਂ ਬਾਅਦ ਇੱਕ ਮੈਰਿਟ ਕੱਢੀ ਜਾਂਦੀ ਆ। ਮੈਰਿਟ ਦੇ ਵਿੱਚ ਜਿਹੜੇ ਬੱਚੇ ਕੋਈ 75 ਜਾਂ 80 ਮੈਰਿਟ ਦੇ ਹਿਸਾਬ ਨਾਲ, ਉਹਨਾਂ ਬੱਚਿਆਂ ਨੂੰ ਟਰਾਇਲ ਦੇ ਲਈ ਫਿਜ਼ੀਕਲ ਫਿਟਨੈਸ ਵਾਸਤੇ ਬੁਲਾਇਆ ਜਾਂਦਾ। ਪਰ ਜਿਨ੍ਹਾਂ ਬੱਚਿਆਂ ਦੇ 40 ਜਾਂ 35% ਨੰਬਰ ਹੁੰਦੇ, ਉਹਨਾਂ ਨੂੰ ਨਹੀਂ ਬੁਲਾਇਆ ਜਾਂਦਾ। ਪਰ ਜਿਹੜੀ ਇੱਕ ਗਾਈਡਲਾਈਨ ਆ 35-40 ਪਾਸ ਹੋਣ ਦੀ, ਕਿ ਜਿਹੜੇ ਬੱਚੇ ਪਾਸ ਹੋ ਜਾਂਦੇ 35-40 ਵਾਲੇ, ਉਹ ਰਹਿ ਗਏ ਉੱਥੇ ਦੇ ਉੱਥੇ। ਮੇਰੇ ਖਿਆਲ ਲੱਖਾਂ ਦੇ ਹਿਸਾਬ ਦੇ ਨਾਲ ਲੱਖਾਂ ਪਰਿਵਾਰ ਜਿਹੜੇ ਸਰਕਾਰਾਂ ਦੇ ਨਾਲ ਜੁੜੇ ਨੇ, ਆਮ ਆਦਮੀ ਪਾਰਟੀ ਤੋਂ ਬੜੀ ਉਮੀਦ ਲਾ ਕੇ ਬੈਠੇ ਨੇ ਕਿ ਆਉਣ ਵਾਲੇ ਟਾਈਮ ਤੇ ਆਮ ਆਦਮੀ ਪਾਰਟੀ ਦੇ ਨਾਲ ਉਹ ਲੋਕ ਜੁੜੇ ਰਹਿਣਗੇ ਜਾਂ ਨਹੀਂ ਜੁੜੇ ਰਹਿਣਗੇ? ਕਿਉਂਕਿ ਬਹੁਤ ਸਾਰੀਆਂ ਉਮੀਦਾਂ, ਲੱਖਾਂ ਲੋਕ ਜਿਹੜੇ ਆ, ਉਹ ਹੋ ਸਕਦਾ ਆਉਣ ਵਾਲੇ ਟਾਈਮ ਤੇ ਸੀਐਮ ਭਗਵੰਤ ਮਾਨ ਸਾਹਿਬ ਤੋਂ ਟੁੱਟ ਜਾਣ, ਕਿਉਂਕਿ ਉਹਨਾਂ ਬੱਚਿਆਂ ਦੀਆਂ ਉਮੀਦਾਂ ਟੁੱਟੀਆਂ ਤੇ ਉਹ ਭਗਵੰਤ ਮਾਨ ਤੋਂ ਲੋਕ ਟੁੱਟ ਸਕਦੇ ਨੇ। ਤੇ ਇਸ ਕਰਕੇ ਮੇਰੀ ਵੀ ਸਰਕਾਰ ਅੱਗੇ ਬੇਨਤੀ ਹੈ, ਸੀਐਮ ਸਾਹਿਬ ਅੱਗੇ, ਜੇ 2027 ਦੇ ਵਿੱਚ ਦੁਬਾਰਾ ਆਉਣਾ ਚਾਹੁੰਦੇ ਹੋ ਤਾਂ 35% ਤੇ 40% ਵਾਲੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਟਰਾਇਲ ਦੇ ਵਿੱਚ ਫਿਜ਼ੀਕਲ ਵਾਸਤੇ ਬੁਲਾਇਆ ਜਾਏ। ਹਾਂ, ਅਗਰ ਫਿਟਨੈਸ ਨਹੀਂ ਹੈਗੀ ਤਾਂ ਉਹ ਨੈਚੁਰਲੀ ਫਿਟਨੈਸ ਬੰਦਾ ਹੀ ਜਿਹੜਾ ਉਹ ਪੁਲਿਸ ਦੀ ਭਰਤੀ ਵਾਸਤੇ ਪਰਫੈਕਟ ਹੈਗਾ। ਤੇ ਤੁਹਾਡੇ ਸੁਝਾਅ ਕੀ ਨੇ? ਆਪਣੇ ਸੁਝਾਅ ਸਾਨੂੰ ਜ਼ਰੂਰ ਭੇਜੋ। ਤਾਂ ਮੇਰਾ ਨੰਬਰ ਹੈ 9464465240। ਤੇ ਸਾਡੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਤੁਹਾਡੀ ਆਵਾਜ਼ ਵੱਧ ਤੋਂ ਵੱਧ ਸਰਕਾਰਾਂ ਤੱਕ ਪਹੁੰਚਾਈ ਜਾਏ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਨਵੀਂ ਕੋਈ ਤੁਹਾਨੂੰ ਅਸੀਂ ਜਾਣਕਾਰੀ ਦੇ ਸਕਦੇ ਹਾਂ ਕਿ ਸਰਕਾਰਾਂ ਨਾਲ ਮਿਲ ਕੇ ਕਿਵੇਂ ਆਪਣੀ ਜਿਹੜੀ ਆ ਮੰਗ ਕਿਵੇਂ ਲੈ ਕੇ ਆਉਣੀ ਆ ਤੇ ਸਰਕਾਰਾਂ ਤੁਹਾਡੀ ਜਿਹੜੀ ਮੰਗ ਪੂਰੀ ਕਰੇ। ਤੇ ਤਦ ਤੱਕ ਲਈ ਸ਼ੋਅ ਕੀਪਰ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।